ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਸਾਵਣ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ। ਆਓ ਸਾਵਣ ਦੇ ਮਹੀਨੇ ਵਿੱਚ ਕਿਹੜੀਆਂ-ਕਿਹੜੀਆਂ ਉਹ ਧਿਰਾਂ ਹਨ ਜਿਨ੍ਹਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਕਿੰਨਾਂ ਨੂੰ ਬੜਾ ਦੁੱਖ ਹੁੰਦਾ ਹੈ, ਤੇ ਕਿਹੜੀਆਂ ਗੱਲਾਂ ਸਾਨੂੰ ਇਹ ਸਾਉਣ ਦੇ ਮਹੀਨੇ ਵਿੱਚ, ਸਾਵਣ ਦੇ ਮਹੀਨੇ ਵਿੱਚ ਚੇਤੇ ਰੱਖਣੀਆਂ ਚਾਹੀਦੀਆਂ ਨੇ ਜੀ, ਸਰਵਣ ਕਰੀਏ ਜੀ। ਸਾਡੇ ਦੇਸ਼ ਦੇ ਵਿੱਚ ਸੰਗਤ ਜੀ ਸਾਵਣ ਦਾ ਮਹੀਨਾ ਖਾਸ ਮਹੱਤਵ ਰੱਖਦਾ, ਕਿਸਾਨਾਂ ਵਾਸਤੇ, ਕਵੀਆਂ ਵਾਸਤੇ, ਸੰਤਾਂ ਵਾਸਤੇ, ਮਹਾਤਮਾ ਵਾਸਤੇ। ਸਤਿਗੁਰੂ ਮਹਾਰਾਜ ਦਾ ਬਚਨ ਹੈ ਬਾਬਾ ਨਾਨਕ ਜੀ ਦਾ, ਨਾਨਕ ਸਾਵਣ ਜੇ ਵਸੈ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਜਦੋਂ ਸਾਵਣ ਦੀ ਵਰਖਾ ਹੁੰਦੀ ਆ ਤੇ ਉਹਦੇ ਨਾਲ ਕੀ ਹੁੰਦਾ, ਖੁੱਡਾਂ ਵਿੱਚ ਜਿਹੜੇ ਲੁਕੇ ਹੋਏ ਸੱਪ ਹੁੰਦੇ ਆ ਬਾਹਰ ਆ ਜਾਂਦੇ ਆ, ਬਹੁਤ ਖੁਸ਼ ਹੁੰਦੇ ਆ ਸਰਪ। ਫਿਰ ਮੱਛੀਆਂ, ਛੋਟੇ ਛੋਟੇ ਤਲਾਬ ਜਿਨ੍ਹਾਂ ਵਿੱਚ ਗਰਮੀ ਕਰਕੇ ਪਾਣੀ ਥੋੜ੍ਹਾ ਰਹਿ ਗਿਆ ਸੀ, ਹੁਣ ਉਹਨਾਂ ਵਿੱਚ ਪਾਣੀ ਭਰ ਜਾਂਦਾ ਹੈ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ, ਪਾਣੀ ਵਿੱਚੋਂ ਕਲੋਲਾਂ ਕਰਦੀਆਂ ਨੇ। ਤੇ ਸਾਵਣ ਦੇ ਮਹੀਨੇ ਦੇ ਵਿੱਚ ਜੰਗਲ ਹਰੇ ਭਰੇ ਹੋ ਜਾਂਦੇ ਆ। ਉੱਥੇ ਜਿਹੜੇ ਜੰਗਲ ਦੇ ਹਿਰਨ ਆ ਗੁਰਮੁਖ ਪਿਆਰਿਓ, ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ, ਉਹ ਭੱਜਦੇ ਆ। ਇਸੇ ਤਰ੍ਹਾਂ ਹੀ ਬਿਲਕੁਲ ਰਸਕ ਪੁਰਸ਼ ਜਿਨ੍ਹਾਂ ਕੋਲ ਪੈਸਾ ਹੁੰਦਾ, ਉਹਨਾਂ ਦੀ ਜ਼ਿੰਦਗੀ ਵਿੱਚ ਇਹ ਸਾਉਣ ਦਾ ਮਹੀਨਾ ਖੁਸ਼ੀਆਂ ਲੈ ਕੇ ਆਉਂਦਾ, ਕਿਉਂਕਿ ਉਹ ਕੀ ਕਰਦੇ ਆ, ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣਾ ਕੇ ਛਕਦੇ ਆ। ਹੁਣ ਇੱਥੇ ਗੁਰੂ ਮਹਾਰਾਜ ਜੀ ਸਮਝਾ ਰਹੇ ਆ ਕਿ ਸਾਵਣ ਦੇ ਮਹੀਨੇ ਵਿੱਚ ਜਿੱਥੇ ਚਾਰ ਧਿਰਾਂ ਨੂੰ ਖੁਸ਼ੀ ਹੁੰਦੀ ਆ, ਸੱਪ ਖੁਸ਼ ਹੁੰਦੇ ਆ, ਹਿਰਨ ਖੁਸ਼ ਹੁੰਦੇ ਆ, ਮੱਛੀਆਂ ਖੁਸ਼ ਹੁੰਦੀਆਂ ਨੇ, ਰਸਕ ਪੁਰਸ਼ ਪੈਸੇ ਵਾਲੇ ਖੁਸ਼ ਹੁੰਦੇ ਆ, ਉੱਥੇ ਚਾਰ ਧਿਰਾਂ ਨੂੰ ਵਿਯੋਗ ਵੀ ਹੁੰਦਾ, ਦੁਖੀ ਵੀ ਹੁੰਦੇ ਆ। ਉਹ ਕੌਣ ਨੇ? ਦੇਖੋ, ਖੇਤੀਬਾੜੀ ਸਾਡੇ ਦੇਸ਼ ਵਿੱਚ ਬਲਦਾਂ ਦੇ ਸਹਾਰੇ ਹੁੰਦੀ ਰਹੀ ਆ ਪਹਿਲਾਂ, ਬੜੇ ਪ੍ਰਾਚੀਨ ਕਾਲ ਤੋਂ। ਹੁਣ ਸਮਾਂ ਬਦਲ ਗਿਆ ਭਾਵੇਂ। ਸਾਉਣ ਦੇ ਮਹੀਨੇ ਵਿੱਚ ਅੱਗੇ ਵਰਖਾ ਦੇ ਵਿੱਚ ਬਲਦਾਂ ਨੂੰ ਹਲ ਚਲਾਉਣਾ ਪੈਂਦਾ ਸੀ। ਨਾਨਕ ਸਾਵਣ ਜੇ ਬਸੈ ਚੌ ਵਿਛੋੜਾ ਹੋਏ, ਗਾਈਂ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਹੁਣ ਸਾਉਣ ਦੇ ਮਹੀਨੇ ਵਿੱਚ ਜਦੋਂ ਬਲਦਾਂ ਨੂੰ ਜੋੜਿਆ ਜਾਂਦਾ ਸੀ, ਉਹਨਾਂ ਨੂੰ ਬੜੀ ਔਖ ਹੁੰਦੀ ਸੀ। ਗਾਵਾਂ ਦੇ ਪੁੱਤ ਇਹ ਬਲਦ ਜਿਹੜੇ ਆ ਉਹਨਾਂ ਨੂੰ ਦੁੱਖ ਹੁੰਦਾ। ਤੇ ਦੂਜੀ ਧਿਰ ਜਿਹੜੀ ਆ ਉਹ ਆ ਨਿਰਧਨ, ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਹੜੇ ਬੇਰੁਜ਼ਗਾਰ ਹੁੰਦੇ ਆ, ਉਹਨਾਂ ਨੂੰ ਬੜੀ ਦੁਖੀ ਹੁੰਦੀ ਆ ਇਹ ਰੁੱਤ ਜਿਹੜੀ ਆ, ਇਹ ਮੌਸਮ ਜਿਹੜਾ ਉਹਨਾਂ ਨੂੰ ਦੁਖੀ ਕਰਦਾ, ਕਿਉਂਕਿ ਇਹ ਘਰ ਦੇ ਵਿੱਚ ਪੈਸਾ ਨਹੀਂ ਤੇ ਹੁਣ ਜਦੋਂ ਵਰਖਾ ਹੋ ਰਹੀ ਆ, ਕੰਮ ਧੰਦੇ ਉਹਨਾਂ ਨੇ ਜਾਣਾ ਹੈ ਦਿਹਾੜੀ 'ਤੇ, ਉਹ ਦਿਹਾੜੀ ਨਹੀਂ ਉਹਨਾਂ ਨੂੰ ਮਿਲਦੀ। ਜਿਵੇਂ ਪੰਥੀ ਚਾਕਰ ਹੋਏ। ਗੁਰਮੁਖ ਪਿਆਰਿਓ, ਪੰਥੀ ਰਸਤੇ 'ਤੇ ਚੱਲਣ ਵਾਲਾ, ਜਿਹਨੇ ਰਸਤੇ ਦੇ ਵਿੱਚ ਮੰਜ਼ਿਲ ਤੈਅ ਕਰਨੀ ਆ, ਪੈਦਲ ਜਾਣਾ ਚੱਲ ਕੇ, ਉਹਦੇ ਕਦਮ ਰੁਕਦੇ ਆ, ਵਰਖਾ ਪੈ ਰਹੀ ਆ, ਕੋਈ ਰਸਤੇ ਵਿੱਚ ਚੱਲ ਰਿਹਾ, ਉਹਨੂੰ ਵੀ ਬੜਾ ਦੁੱਖ ਹੁੰਦਾ। ਤੇ ਚਾਕਰ, ਇੱਕ ਨੌਕਰ ਲਈ ਵੀ ਇਹ ਕੰਮ ਕਰਨਾ ਔਖਾ ਇਹੋ ਜਿਹੇ ਮੌਸਮ ਵਿੱਚ। ਮਾਲਕ ਨੇ ਕਹਿਤਾ ਭਾਈ ਫਲਾਣਾ ਕੰਮ ਕਰਕੇ ਆਈਂ, ਹੁਣ ਮੀਂਹ 'ਚ ਉਹਨੂੰ ਕਰਨਾ ਹੀ ਪੈਣਾ। ਨੌਕਰੀ ਕੀ ਤੇ ਨਖਰਾ ਕੀ, ਆਮ ਹੀ ਆਪਾਂ ਇਹ ਗੱਲ ਕਹਿ ਦਿੰਦੇ ਹਾਂ। ਜਿੱਥੇ ਸਾਵਣ ਦਾ ਮਹੀਨਾ ਮਿਰਗਾਂ ਲਈ, ਹਿਰਨਾਂ ਲਈ, ਸੱਪਾਂ ਮੱਛੀਆਂ ਲਈ, ਜਿਨ੍ਹਾਂ ਦੇ ਘਰ ਵਿੱਚ ਪੈਸਾ ਉਹਨਾਂ ਲਈ ਖੁਸ਼ੀ ਲਿਆਉਂਦਾ, ਇਵੇਂ ਗੁਰਮੁਖ ਪਿਆਰਿਓ ਬਿਲਕੁਲ ਇਸੇ ਤਰ੍ਹਾਂ ਬਲਦਾਂ ਵਾਸਤੇ ਤੇ ਗਰੀਬਾਂ ਵਾਸਤੇ, ਚਾਕਰਾਂ ਨੌਕਰਾਂ ਵਾਸਤੇ, ਰਸਤੇ 'ਚ ਚੱਲਣ ਵਾਲਿਆਂ ਵਾਸਤੇ ਇਹ ਉਹਨਾਂ ਨੂੰ ਦੁਖੀ ਵੀ ਕਰਦਾ ਹੈ। ਇਹ ਮਹੀਨਾ ਐਸਾ ਆਪਣੇ ਆਪ ਦੇ ਵਿੱਚ ਐਸਾ ਮਹੱਤਵ ਰੱਖਦਾ ਹੈ, ਪਾਣੀ ਦੀ ਬੂੰਦ ਨਾਲ ਧਰਤੀ ਵਿੱਚ ਪਏ ਹੋਏ ਬੀਜ ਬਾਹਰ ਜਿਹੜੇ ਆ ਨਿਕਲਦੇ ਆ, ਪੁੰਗਰਦੇ ਆ। ਤੇ ਸਤਿਗੁਰੂ ਜੀ ਸਮਝਾਉਂਦੇ ਆ, ਕੇਵਲ ਧਰਤੀ ਦੇ ਬੀਜ ਹੀ ਕਿਉਂ, ਬੰਦੇ ਦਾ ਜਿਹੜਾ ਅੰਤਸ਼ਕਰਨ ਆ, ਇਹ ਜਿਹੜਾ ਸਰੀਰ ਹੈ ਵੀ ਧਰਤੀ ਹੋਈ ਆ, ਜਿਹਦੇ ਵਿੱਚ ਅਨੰਤ ਜਨਮਾਂ ਦੇ ਬੀਜ ਪਏ ਆ। ਤੇ ਜਿੱਥੇ ਵਰਖਾ ਦੇ ਨਾਲ ਬਾਹਰੀ ਚੀਜ਼ਾਂ 'ਤੇ ਅਸਰ ਪੈਂਦਾ, ਉੱਥੇ ਭਗਤ ਸੰਤ ਵੀ ਪ੍ਰਭਾਵਿਤ ਹੁੰਦੇ ਆ। ਇਸ ਤਰ੍ਹਾਂ ਦੀ ਰੂਪ ਰੇਖਾ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਆਨ ਕਰਦੇ ਆ ਜੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਗੁਰੂ ਮਹਾਰਾਜ ਜੀ ਕਹਿ ਰਹੇ ਆ, ਜਿਵੇਂ ਸਾਉਣ ਦੇ ਵਿੱਚ ਵਰਖਾ ਦੇ ਨਾਲ ਬਨਸਪਤੀ ਹਰਿਆਵਲੀ ਹੋ ਜਾਂਦੀ ਆ, ਬਿਲਕੁਲ ਇਸੇ ਤਰ੍ਹਾਂ ਸਾਉਣ ਦੇ ਮਹੀਨੇ ਵਿੱਚ ਉਹ ਆਤਮਾ ਖੁਸ਼ ਆ ਜਿਹਦੀ ਵਾਹਿਗੁਰੂ ਦੇ ਚਰਨਾਂ ਨਾਲ ਪ੍ਰੀਤ ਬਣ ਜਾਂਦੀ ਆ, ਜਿਹਨੇ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਉਹਦਾ ਮਨ ਵੀ ਉਹਦਾ ਤਨ ਵੀ ਪਰਮਾਤਮਾ ਦੇ ਪਿਆਰ ਵਿੱਚ ਰੰਗਿਆ ਜਾਂਦਾ ਤੇ ਨਾਮ ਹੀ ਉਹਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ। ਤੇ ਫੇਰ ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਜਿਹੜੇ ਵਿਸ਼ਿਆਂ ਦੇ ਰੰਗ ਹੁੰਦੇ ਆ, ਜਿਹੜੇ ਵਿਕਾਰਾਂ ਦੇ ਰੰਗ ਹੁੰਦੇ ਆ, ਉਹ ਉਹਨਾਂ ਨੂੰ ਸਵਾਹ ਹੁੰਦਿਆਂ ਦੇਰ ਨਹੀਂ ਲੱਗਦੀ, ਛਾਰ ਹੁੰਦਿਆਂ ਦੇਰ ਨਹੀਂ ਲੱਗਦੀ, ਦੇਖਦਿਆਂ ਦੇਖਦਿਆਂ ਰੰਗ ਫਿੱਕੇ ਹੋ ਜਾਂਦੇ ਆ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਹੁਣ ਸਾਧ ਸੰਗਤ ਐਸਾ ਵਾਤਾਵਰਨ ਆ ਜਿੱਥੇ ਸਾਧੂਆਂ ਦੇ ਮੁਖ ਦੇ ਵਿੱਚੋਂ ਸ਼ਬਦ ਰੂਪੀ ਬੱਦਲ ਵਰਸਦੇ ਆ। ਮਹਾਰਾਜ ਜੀ ਇੱਥੇ ਕਹਿ ਰਹੇ ਆ, ਰੱਬ ਦਾ ਨਾਂ ਅੰਮ੍ਰਿਤਮਈ ਬੂੰਦ ਆ, ਤੇ ਸਾਧੂਆਂ ਦੀ ਸੰਗਤ ਵਿੱਚ ਪੀਤਾ ਜਾ ਸਕਦਾ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਉਹ ਵਾਹਿਗੁਰੂ ਜਿਹੜਾ ਹੈ ਵਿਆਪਕ, ਅਸੀਂ ਸਾਰੇ ਜਾਣਦੇ ਹਾਂ, ਤੇ ਉਹ ਜਿਹੜਾ ਪਰਮਾਤਮਾ ਹੈ ਉਹ ਜਦੋਂ ਅਭਿਆਸੀ ਦੇ ਮਨ ਦੇ ਉੱਪਰ ਰੋਮ ਰੋਮ ਦੇ ਵਿੱਚ ਖਿੜ ਉੱਠਦਾ, ਉਹਦੇ ਤਮਾਮ ਕਰਮ ਇੰਦਰੇ ਸਾਰੇ ਜਿੰਨੇ ਵੀ ਆ ਬਾਗੋ ਬਾਗ ਹੋ ਜਾਂਦੇ ਆ, ਉਹਦੇ ਕੰਨ ਸ਼ਰਸਾਰ ਹੋ ਜਾਂਦੇ ਆ, ਉਹ ਪਰਮਾਤਮਾ ਨੂੰ ਵੇਖ ਕੇ ਉਹਦੇ ਨੇਤਰ ਵਿਸ਼ਾਲ ਹੋ ਜਾਂਦੇ ਆ। ਹਰ ਮਿਲਣੈ ਨੂੰ ਮਨ ਲੋਚਦਾ, ਉਹਨੂੰ ਮਿਲਣ ਵਾਸਤੇ ਮਨ ਜਿਹੜਾ ਹੈ ਬੰਦੇ ਦਾ ਤਾਂਘਦਾ। ਜਿਵੇਂ ਦੁਨਿਆਵੀ ਚੀਜ਼ਾਂ ਦੀ ਖਿੱਚ ਪੈਂਦੀ ਆ ਆਮ ਬੰਦੇ ਨੂੰ, ਭਗਤ ਨੂੰ ਪਰਮਾਤਮਾ ਨੂੰ ਪਾਉਣ ਦੀ ਖਿੱਚ ਹੁੰਦੀ ਆ। ਬਿਲਕੁਲ ਉਸੇ ਤਰ੍ਹਾਂ ਉਹਦੇ ਅੰਦਰ ਲਾਲਸਾ ਹੁੰਦੀ ਆ ਵੀ ਕਦੋਂ ਮੇਰਾ ਮਿਲਾਪ ਹੋ ਜੇ। ਵਾਹਿਗੁਰੂ ਨੂੰ ਮਿਲਣ ਲਈ ਚਿੱਤ ਤਰਸਦਾ, ਪਰ ਉਹ ਮਿਲਦਾ ਮਿਹਰ ਰਾਹੀਂ ਆ, ਕਿਰਪਾ ਰਾਹੀਂ ਆ। ਉਹਨੂੰ ਨਾਮ ਨੂੰ ਜਿਹੜਾ ਹੈ ਜਪ ਜਪ ਕੇ ਪ੍ਰੇਮ ਦੇ ਨਾਲ ਉਹਨੂੰ ਪਾਇਆ ਜਾ ਸਕਦਾ ਤੇ ਹੋਰ ਕੋਈ ਚਾਰਾ ਨਹੀਂ ਹੈ ਜੀ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮਾਤਮਾ ਨੂੰ ਪਾ ਲਿਆ, ਜਿਹੜੀਆਂ ਆਤਮਾਵਾਂ ਪਰਮਾਤਮਾ ਨੂੰ ਮਿਲ ਗਈਆਂ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਅਸੀਂ ਸਦਕੇ ਜਾਂਦੇ ਹਾਂ ਭਾਈ, ਜਿਨ੍ਹਾਂ ਨੇ ਐਸੀ ਦਾਤ ਪ੍ਰਾਪਤ ਕਰ ਲਈ ਆ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਹੈ ਵਾਹਿਗੁਰੂ, ਹੇ ਹਰੀ, ਰਹਿਮਤ ਕਰ, ਬਖਸ਼ਿਸ਼ ਕਰ ਮੇਰੇ ਤੇ, ਅਸੀਂ ਵੀ ਆਪਦੀ ਜ਼ਿੰਦਗੀ ਨੂੰ ਸਵਾਰ ਲਈਏ। ਫਿਰ ਸਾਉਣ ਦਾ ਮਹੀਨਾ ਉਹਨਾਂ ਲਈ ਸੁਹਾਗ ਭਰਿਆ, ਆਨੰਦ ਭਰਿਆ, ਜਿਨ੍ਹਾਂ ਦੇ ਕੰਠ ਵਿੱਚ ਵਾਹਿਗੁਰੂ ਦਾ ਨਾਮ ਹੈ। ਕਿਉਂਕਿ ਕੰਠ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਚੱਲ ਰਿਹਾ ਤੇ ਮਹਾਰਾਜ ਕਹਿ ਰਹੇ ਆ ਭਾਈ ਇਹ ਤਾਂ ਕੰਠ ਦੇ ਵਿੱਚ ਹਾਰ ਪਿਆ ਹੋਇਆ ਰਾਮ ਦੇ ਨਾਂ ਦਾ। ਇਹ ਹਾਰ ਜਿਨ੍ਹਾਂ ਦੇ ਗਲ ਵਿੱਚ ਆ ਬਸ ਉਹ ਸ਼ੋਭਨੀਕ ਆ, ਉਹ ਸੁਹਾਵਣੇ ਆ, ਉਹ ਚੰਗੇ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਆ ਭਾਈ ਦੇਖੋ ਕਿ ਐਸੇ ਭਲੇ ਪੁਰਸ਼ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ ਆ, ਉਹਨਾਂ ਦੇ ਸਹਾਰੇ ਜਗਤ ਵੀ ਤਰਿਆ। ਤੇ ਦੁਨੀਆ ਦੇ ਵਿੱਚ ਕੁਝ ਐਸੇ ਲੋਕ ਆ ਜਿਨ੍ਹਾਂ ਨੇ ਗੁਰਮੁਖੋ ਨਾਮ ਦੀ ਜਦੋਂ ਕਮਾਈ ਕੀਤੀ, ਉਹਨਾਂ ਦੀਆਂ 21 ਕੁਲਾਂ ਵੀ ਤਰੀਆਂ ਨੇ। ਕਈ ਲੜਦੇ ਰਹਿ ਗਏ ਆਪਸ ਦੇ ਵਿੱਚ, ਕਈ ਝਗੜਦੇ ਰਹਿ ਗਏ। ਉਹਨਾਂ ਨੇ ਸਾਉਣ ਦੇ ਮਹੀਨੇ ਵਿੱਚੋਂ, ਸਾਵਣ ਦੇ ਮਹੀਨੇ ਵਿੱਚੋਂ ਕੁਝ ਵੀ ਨਹੀਂ ਸਿੱਖਿਆ। ਗੁਰਮੁਖ ਪਿਆਰਿਓ, ਕਥਾ ਮਹਾਂਪੁਰਖ ਅਕਸਰ ਸੁਣਾਉਂਦੇ ਹੁੰਦੇ ਸੀ। ਕੋਈ ਨਗਰ ਦੇ ਵਿੱਚ ਇੱਕ ਸ਼ਾਹੂਕਾਰ ਦੇ ਚੁਬਾਰੇ ਵਿੱਚ ਕੁਝ ਦਿਨਾਂ ਵਾਸਤੇ ਇੱਕ ਬੁੱਧੀਮਾਨ ਸੰਤ ਆ ਕੇ ਠਹਿਰੇ ਆ। ਪਹਿਲਾਂ ਇੱਦਾਂ ਹੀ ਹੁੰਦਾ ਸੀ ਤੇ ਸੰਤਾਂ ਮਹਾਂਪੁਰਖਾਂ ਨੂੰ ਲੋਕ ਆਪਦੇ ਘਰੇ ਰੱਖਦੇ ਹੁੰਦੇ ਸੀ। ਇੱਕ ਦਿਨ ਕੀ ਹੋਇਆ, ਉਹ ਸ਼ਾਹੂਕਾਰ ਦੀ ਜਿਹੜੀ ਨੂੰਹ ਸੀ, ਉਹਨੇ ਦੁਪਹਿਰ ਦੇ ਵੇਲੇ ਸੰਤਾਂ ਦੇ ਕੋਲ ਆ ਕੇ ਨਮਸਕਾਰ ਕੀਤੀ ਆ। ਸੰਤਾਂ ਨੇ ਕਿਹਾ, ਬੀਬੀ ਤੈਨੂੰ ਇਸ ਵੇਲੇ ਨਹੀਂ ਸੀ ਆਉਣਾ ਚਾਹੀਦਾ, ਜਦੋਂ ਸਾਧ ਸੰਗਤ ਹੁੰਦੀ ਆ ਉਦੋਂ ਤੂੰ ਆਇਆ ਕਰ। ਉਹ ਬੀਬੀ ਕਹਿਣ ਲੱਗੀ, ਮਹਾਂਪੁਰਖੋ, ਮੈਂ ਘਰਦਿਆਂ ਪਾਸੋਂ ਚੁੱਪ ਕੀਤੇ ਆਈ ਹਾਂ, ਕਿਰਪਾ ਕਰੋ ਮੈਨੂੰ ਕੋਈ ਧਾਗੇ ਤਵੀਤ ਬਣਾ ਕੇ ਦੇ ਦਿਓ ਵੀ ਜਿਹਦੇ ਨਾਲ ਮੇਰਾ ਦੁੱਖ ਦੂਰ ਹੋ ਜੇ। ਤਾਂ ਸੰਤਾਂ ਨੇ ਕਿਹਾ, ਭਾਈ ਤੈਨੂੰ ਦੁੱਖ ਕੀ ਆ? ਕਹਿਣ ਲੱਗੀ, ਮੇਰੀ ਸੱਸ ਬੜੀ ਲੜਾਕੀ ਆ, ਗੱਲ ਗੱਲ ਦੇ ਨਾਲ ਮੇਰੇ ਨਾਲ ਲੜਦੀ ਆ ਅਤੇ ਪਰਮਾਤਮਾ ਨੇ ਲੜਾਕੀ ਸੱਸ ਮੇਰੇ ਪੱਲੇ ਪਾਤੀ ਆ, ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਹੁਣ ਜਦੋਂ ਸੰਤ ਬੜੇ ਬੁੱਧੀਮਾਨ ਸੀਗੇ ਮਹਾਂਪੁਰਖ, ਉਹਨਾਂ ਨੇ ਇਹਦੀ ਗੱਲ ਸੁਣੀ ਹੈ ਬੀਬੀ ਦੀ ਅਤੇ ਮਨ ਦੇ ਵਿੱਚ ਵਿਚਾਰਿਆ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਹੁੰਦੀ, ਪੱਕਾ ਇਹਦੇ ਵਿੱਚ ਕੋਈ ਦੋਸ਼ ਹੋਣਾ। ਸੰਤਾਂ ਦੇ ਪਾਸ ਮਾਲਾ ਟੁੱਟੀ ਹੋਈ ਦਾ ਇੱਕ ਮਣਕਾ ਪਿਆ ਸੀ। ਉਹਨਾਂ ਨੇ ਕਿਹਾ ਇਹਦਾ ਦਿਮਾਗ ਉੱਧਰ ਆ ਧਾਗੇ ਤਵੀਤਾਂ ਵਾਲੇ ਪਾਸੇ, ਇਹਨੂੰ ਉਵੇਂ ਹੀ ਇਹਨੂੰ ਸਮਝਾਉਣਾ ਪਊਗਾ। ਉਹਨਾਂ ਨੇ ਉਹੀ ਮਣਕਾ ਚੁੱਕ ਕੇ ਇਸਤਰੀ ਨੂੰ ਦਿੱਤਾ ਅਤੇ ਕਿਹਾ, ਦੇਵੀ, ਇਹ ਮਣਕੇ ਦੇ ਉੱਪਰ ਅਸੀਂ ਬਹੁਤ ਭਜਨ ਪਾਠ ਕੀਤਾ, ਇਹ ਮਣਕਾ ਬਹੁਤ ਸ਼ਕਤੀ ਰੱਖਦਾ। ਜਦੋਂ ਤੇਰੀ ਸੱਸ ਤੇਰੇ ਨਾਲ ਲੜਾਈ ਕਰੇ ਉਸ ਵੇਲੇ ਤੂੰ ਮਣਕੇ ਨੂੰ ਆਪਦੇ ਦੰਦਾਂ ਥੱਲੇ ਲੈ ਕੇ ਦਬਾ ਕੇ ਰੱਖਣਾ, ਇਸ ਮਣਕੇ ਦਾ ਜਾਦੂ ਤੇਰੀ ਸੱਸ ਉੱਪਰ ਪਵੇਗਾ, ਦੇਖੀਂ ਤੂੰ। ਜੇਕਰ ਇਸ ਮਣਕੇ ਨੂੰ ਲਿਜਾ ਕੇ ਘਰ ਵਿੱਚ ਵਿਅਰਥ ਰੱਖ ਛੱਡਿਆ, ਦੰਦਾਂ ਥੱਲੇ ਪੋਲਾ ਰੱਖੇਂਗੀ, ਫਿਰ ਸਾਡਾ ਸਰਾਪ ਤੈਨੂੰ ਲੱਗ ਜਾਵੇਗਾ। ਜਦੋਂ ਇਸਤਰੀ ਸੰਤਾਂ ਪਾਸੋਂ ਉਹ ਬੀਬੀ ਮਣਕਾ ਲੈ ਕੇ ਚਲੀ ਗਈ ਆ, ਕੁਝ ਦਿਨਾਂ ਬਾਅਦ ਉਹਦੀ ਸੱਸ ਨੇ ਉਹਦੇ ਨਾਲ ਨਾਰਾਜ਼ ਹੋਣਾ ਕੀਤਾ, ਜਿਵੇਂ ਘਰ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਆ। ਅਤੇ ਉਦੋਂ ਫਿਰ ਉਹ ਜਦੋਂ ਬੋਲੀ ਆ, ਕਿਉਂਕਿ ਦੇਖੋ ਨੂੰਹ ਨੂੰ ਸਿੱਖਿਆ ਦੇਣਾ ਸੱਸ ਦਾ ਕਈ ਵਾਰੀ ਫਰਜ਼ ਵੀ ਹੁੰਦਾ, ਅਤੇ ਨੂੰਹ ਨੇ ਉਹ ਕੀ ਕੀਤਾ, ਸੰਤਾਂ ਨੇ ਜਿਹੜਾ ਬਚਨ ਸੀ ਚੇਤੇ ਕਰਕੇ ਅਤੇ ਉਹ ਮਣਕਾ ਜਿਹੜਾ ਮੂੰਹ 'ਚ ਖੋਲ੍ਹ ਕੇ ਰੱਖਿਆ, ਦੰਦਾਂ ਥੱਲੇ ਘੁੱਟ ਕੇ ਦਬਾ ਕੇ ਰੱਖਿਆ, ਕੋਈ ਸ਼ਬਦ ਨਹੀਂ ਉਹ ਬੋਲੀ। ਅਤੇ ਹੁਣ ਜਦੋਂ ਉਹਦੀ ਸੱਸ ਬੋਲਦੀ ਆ, ਵਾਰ-ਵਾਰ ਬੋਲਦੀ ਆ, ਅਤੇ ਬੋਲ ਕੇ ਆਪੇ ਹੀ ਚੁੱਪ ਕਰ ਗਈ ਆ। ਇੱਕ ਨਹੀਂ, ਦੋ ਨਹੀਂ, ਪੰਜ ਵਾਰੀ ਇੱਦਾਂ ਹੋਇਆ। ਜਦੋਂ ਮਣਕਾ ਰੱਖਣ ਨਾਲ ਨੂੰਹ ਕੋਲੋਂ ਬੋਲਿਆ ਨਾ ਜਾਵੇ, ਸੱਸ ਕਹਿਣ ਲੱਗੀ, ਮੇਰੀ ਨੂੰਹ ਸ਼ਾਂਤ ਸੁਭਾਅ ਵਾਲੀ ਹੋ ਗਈ ਆ, ਵੀ ਸੰਤਾਂ ਕੋਲ ਜਾਂਦੀ ਆ, ਸੰਤਾਂ ਨੇ ਇਹਨੂੰ ਕੋਈ ਸਿੱਖਿਆ ਦਿੱਤੀ ਹੋ। ਗੱਲ ਕੀ, ਉਹੀ ਸੱਸ ਕੁਝ ਦਿਨਾਂ ਬਾਅਦ ਨੂੰਹ ਨਾਲ ਚੰਗਾ ਵਰਤਾਅ ਕਰਨ ਲੱਗ ਗਈ, ਬੜਾ ਉਹਨਾਂ ਦਾ ਪਿਆਰ ਵੱਧ ਗਿਆ। ਉਹ ਮਣਕੇ ਵਿੱਚ ਕੋਈ ਜਾਦੂ ਨਹੀਂ ਸੀ, ਜਾਦੂ ਸੀ ਐਸੇ ਮਹਾਂਪੁਰਖਾਂ ਦੀ ਸੰਗਤ ਕਰਨ ਦੇ ਨਾਲ। ਇਹ ਨੁਕਤਾ ਦੱਸਤਾ ਨਾ ਸੰਗਤ ਜੀ, ਘਰ ਵਿੱਚ ਕਿੰਨੀਆਂ ਲੜਾਈਆਂ ਨੇ, ਜੇ ਅਸੀਂ ਥੋੜ੍ਹਾ ਜਿਹਾ ਸਬਰ ਰੱਖ ਲਈਏ ਵੀ ਕੋਈ ਗੱਲ ਨਹੀਂ, ਆਪਾਂ ਤਾਂ ਇਉਂ ਹੋਏ ਪਏ ਹਾਂ ਵੀ ਜੇ ਇੱਟ ਮਾਰੀ ਕਿਸੇ ਨੇ ਪੱਥਰ ਨਾਲ ਉਹਦਾ ਜਵਾਬ ਦੇਣਾ, ਨਹੀਂ ਭਾਈ, ਚੁੱਪੈ ਚੰਗਾ ਨਾਨਕਾ। ਇਸ ਕਰਕੇ ਨਾ ਕਈ ਵਾਰੀ ਭਾਈ ਚੁੱਪ ਜਿਹੜਾ ਹੈ ਉਹਦੇ ਵਿੱਚ ਵੀ ਬੰਦੇ ਨੂੰ ਬੜੀ ਖੁਸ਼ੀ ਮਿਲ ਜਾਂਦੀ ਹੈ। ਚੁੱਪ ਦੇ ਵਿੱਚ ਬਹੁਤ ਸੌਖਾ, ਇੱਕ ਚੁੱਪ ਹਜ਼ਾਰ ਸੁੱਖ ਜਾਂ ਇਸ ਤਰ੍ਹਾਂ ਭਾਈ। ਤਾਂ ਇਹ ਕਈ ਜਿਹੜੇ ਵਿਦਵਾਨ ਕਹਿ ਦਿੰਦੇ ਆ, ਜਿੰਨਾ ਚੁੱਪ ਰਹਾਂਗੇ, ਦੇਖੋ ਜੇ ਆਪਾਂ ਚੁੱਪ ਰਹਾਂਗੇ ਕੋਈ ਪਛਾਣ ਨਹੀਂ ਸਕਦਾ ਵੀ ਸਾਡਾ ਅਗਲਾ ਕਦਮ ਕੀ ਹੈ, ਜਿਹੜਾ ਰੌਲਾ ਪਾਊਗਾ ਉਹਦਾ ਛੇਤੀ ਪਤਾ ਲੱਗ ਜੂਗਾ।
ਇਸ ਕਰਕੇ ਮਹਾਰਾਜ ਜੀ ਕਹਿ ਰਹੇ ਆ, ਭਾਈ ਸ਼ਾਂਤੀ ਬਣਾ ਕੇ ਰੱਖੋ। ਤਾਂ ਇਹ ਸਾਵਣ ਦਾ ਮਹੀਨਾ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਉਣ ਦਾ ਮਹੀਨਾ ਉਹਨਾਂ ਲਈ ਖੇੜਾ ਲਿਆਊਗਾ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਾਂ ਸੰਤਾਂ ਦੇ ਬਚਨ ਮੰਨੇ ਆ। ਹੁਣ ਦੂਜਾ ਬੰਦਾ ਜਿਹੜਾ ਸੰਤਾਂ ਦੇ ਬਚਨ ਹੀ ਨਹੀਂ ਮੰਨਦਾ, ਉਹਦੇ 'ਤੇ ਕਿਵੇਂ ਕਿਰਪਾ ਹੋ ਜਾਏਗੀ ਜੀ? ਨਹੀਂ ਹੋਣੀ ਉਹਦੇ 'ਤੇ ਕਿਰਪਾ। ਅਤੇ ਜਦੋਂ ਐਸੇ ਸਤਿਪੁਰਖਾਂ ਦੀ ਸੰਗਤ ਹੋ ਜਾਂਦੀ ਆ, ਫਿਰ ਉਹ ਸੰਸਾਰ ਜਿਹੜਾ ਜ਼ਹਿਰ ਦੇ ਸਮਾਨ ਲੱਗਦਾ ਹੈ, ਨਾਮ ਹੀ ਮਿੱਠਾ ਲੱਗਦਾ ਹੈ। ਫਰੀਦਾ ਇਹ ਵਿਸ ਗੰਧਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹੇ ਦੇ ਰਹਿ ਗਏ ਇੱਕ ਰਾਧੀ ਗਏ ਉਜਾੜ। ਫਿਰ ਬੰਦੇ ਨੂੰ ਪਤਾ ਲੱਗਦਾ ਵੀ ਮੈਂ ਤਾਂ ਜ਼ਹਿਰ ਦੀਆਂ ਗੰਦਲਾਂ ਸੀ ਜਿਹੜੀਆਂ ਰੋਜ਼ ਖਾਂਦਾ ਸੀ। ਦੁਖੀ ਵੀ ਆਪਾਂ ਹੁੰਦੇ ਹਾਂ, ਪਰਮੇਸ਼ਰ ਦੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ ਗੁਰਮੁਖ ਪਿਆਰੇ ਜਿਹੜੇ ਹੁੰਦੇ ਆ, ਅਤੇ ਉਹ ਰਜਾ ਵਿੱਚ ਆ, ਭਾਣੇ ਵਿੱਚ ਆ। ਇਸ ਕਰਕੇ ਭਾਈ ਉਹਨਾਂ ਨੂੰ ਕੋਈ ਚਿੰਤਾ ਨਹੀਂ, ਉਹਨਾਂ ਦੀ ਜ਼ਿੰਦਗੀ 'ਚ ਜੋ ਹੋਵੇ ਹੋਵੇ, ਦੁੱਖ ਆ ਜੇ ਸੁੱਖ ਆ ਜੇ, ਉਹਨਾਂ ਨੇ ਭਾਣਾ ਮੰਨਣਾ। ਆਪਾਂ ਭਾਣਾ ਨਹੀਂ ਮੰਨਦੇ। ਜਿੱਦਣ ਆਪਾਂ ਭਾਣਾ ਮੰਨਣ ਲੱਗ ਗਏ, ਉੱਦਣ ਆਪਾਂ ਸੁਖੀ ਹੋ ਜਾਂਗੇ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਜਿਹਨੂੰ ਨਾਮ ਦੀ ਮਸਤੀ, ਨਾਮ ਦਾ ਰੰਗ ਚੜ੍ਹ ਗਿਆ, ਹੁਣ ਸੰਸਾਰ ਦੇ ਰੰਗ ਉਹਨੂੰ ਕੂੜੇ ਲੱਗਦੇ ਆ। ਭਗਤ ਕਬੀਰ ਸਾਹਿਬ ਜੀ ਨੂੰ ਕਿਹਾ ਸੀ ਕਿਸੇ ਨੇ, ਓਏ ਕੀ ਲਿਆਈ ਸੰਤ ਬਣ ਕੇ, ਕੀ ਮਿਲ ਗਿਆ ਤੈਨੂੰ? ਉਹ ਮਿੱਟੀ ਤੇਰੇ ਸਿਰ 'ਚ ਪੈ ਰਹੀ ਆ। ਇਸ ਤਰ੍ਹਾਂ ਨਾ ਤੈਨੂੰ ਕੋਈ ਸੁੱਖ ਆ, ਨਾ ਕੋਈ ਘਰ ਬਣਿਆ ਚੰਗਾ ਤੇਰਾ, ਨਾ ਤੇਰੇ ਕੋਲ ਕੋਈ ਸੇਵਾਦਾਰ ਆ, ਹਨੇਰੀ ਨਾ ਉੱਡ ਉੱਡ ਮਿੱਟੀ ਤੇਰੇ ਸਿਰ 'ਚ ਪਈ ਜਾਂਦੀ, ਕੀ ਫਾਇਦਾ ਮਿਲਿਆ ਤੈਨੂੰ ਸੰਤ ਕਬੀਰ ਬਣਨ ਦਾ? ਭਗਤ ਜੀ ਨੇ ਕਿਹਾ ਸੀ, ਭੋਲਿਆ ਖਾਕ ਦੀ ਨਿੰਦਿਆ ਨਾ ਕਰ। ਬਾਬਾ ਫਰੀਦ ਜੀ ਵੀ ਇਹੀ ਕਹਿੰਦੇ ਆ ਵੀ ਮਿੱਟੀ ਦੀ ਨਿੰਦਿਆ ਨਾ ਕਰੋ, ਕੀ ਹੋਊਗਾ? ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਉਹ ਮੋਇਆਂ ਤੋਂ ਉੱਪਰ ਹੋਣੀ ਆ ਬੰਦਿਆ, ਜਦੋਂ ਤੂੰ ਮਰ ਜਾਵੇਂਗਾ ਤੇਰੇ ਪਰਦੇ ਕੱਜੂਗੀ। ਇਸ ਕਰਕੇ ਸਤਿਕਾਰਯੋਗ ਸੰਗਤ ਜੀ, ਗੁਰਮੁਖ ਪਿਆਰੇ ਨਹੀਂ ਮਰਦੇ, ਸੰਤ ਨਹੀਂ ਕਦੇ ਮਰਦੇ, ਗੁਰਸਿੱਖ ਨਹੀਂ ਕਦੇ ਮਰਦੇ, ਯਾਦ ਰੱਖਣਾ। ਅਤੇ ਤੀਜੀ ਗੱਲ ਜਿਹੜੀ ਇਹ ਆ, ਗੁਰੂ ਕੋਲੋਂ ਕੀ ਮੰਗਣਾ ਚਾਹੀਦਾ? ਕਿਉਂਕਿ ਸੰਗਤ ਜੀ, ਗੁਰੂ ਕੋਲੋਂ ਕੀ ਮੰਗੀਏ? ਗੁਰੂ ਕੋਲੋਂ ਮੰਗੀਏ ਵਿਖਿਆ ਰੰਗ ਕੁੜਾਵਿਆ ਦਿਸਣ ਸਭੈ ਛਾਰ, ਮੰਗਣ ਮੰਗਤਾ ਏਕੈ ਮੰਗ। ਹੁਣ ਜਦੋਂ ਸਾਰਾ ਕੁਝ ਸਵਾਹ ਹੋਣ ਵਾਲਾ ਦਿਸ ਰਿਹਾ, ਕੀ ਮੰਗਣਾ? ਮੰਗਣਾ ਹੈ ਤਾਂ ਇੱਕੋ ਹੀ ਮੰਗ ਲਓ, ਯਾਰੀ ਪਾਉਣੀ ਆ ਤਾਂ ਇੱਕੋ ਹੀ ਪਾ ਲਓ, ਮੰਗਣਾ ਤਾਂ ਨਾਮ ਮੰਗ ਲਓ। ਇਸ ਕਰਕੇ ਗੁਰਮੁਖੋ, ਬਹੁਤ ਸਾਰੇ ਲੋਕ ਆ ਜਿਹੜੇ ਗੁਰੂ ਤੋਂ ਬਹੁਤ ਕੁਝ ਮੰਗਦੇ ਆ, ਪਰ ਨਾਮ ਦੀ ਬਖਸ਼ਿਸ਼ ਨਹੀਂ ਮੰਗਦੇ। ਪਹਿਲੀ ਗੱਲ ਤਾਂ ਇਹ ਹੋ ਗਈ ਨਾ ਕਿ ਸੰਗਤ ਵਿੱਚ ਆਉਣਾ। ਦੂਜੀ ਗੱਲ ਇਹ ਹੋ ਗਈ ਕਿ ਸੰਗਤ ਵਿੱਚ ਜੋ ਕਿਹਾ ਜਾਂਦਾ ਅਮਲ ਕਮਾਉਣਾ। ਤੀਜੀ ਗੱਲ ਆ ਨਾਮ ਦੀ ਜਿਹੜੀ ਆ ਦਾਤ ਆ, ਉਹ ਬਖਸ਼ਿਸ਼ ਆ, ਉਹ ਮੰਗਣੀ ਆ। ਅਤੇ ਜੇ ਪਰਮੇਸ਼ਰ ਦਾ ਨਾਮ ਸਾਡਾ ਆਸਰਾ ਬਣ ਜੇ, ਆਧਾਰ ਬਣ ਜੇ, ਫਿਰ ਤਾਂ ਪਿੱਛੇ ਕੀ ਰਹਿ ਗਿਆ? ਇੱਕੋ ਨਾਮ ਆਧਾਰ।
ਸੰਸਾਰ ਵਿੱਚ ਜਿੰਨੇ ਵੀ ਲੋਕ ਆ ਸਾਡੇ ਸੰਬੰਧੀ ਬਣ ਜਾਣਗੇ। ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਫੇਰ ਕੋਈ ਬੇਗਾਨਾ ਨਹੀਂ ਲੱਗਦਾ, ਸਾਰੇ ਆਪਣੇ ਲੱਗਦੇ ਆ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਤੱਕ ਇੱਛਾ ਹੈ, ਇੱਛਾ ਰੱਖ ਕੇ ਆਪਾਂ ਕੋਈ ਗੱਲ ਕਰਾਂਗੇ, ਖੇਡ ਨਹੀਂ ਬਣਨੀ। ਜਦੋਂ ਤੱਕ ਇੱਛਾ ਨਹੀਂ ਸੰਸਾਰ ਦੀ, ਕੋਈ ਇੱਛਾ ਨਹੀਂ, ਪਾਠ ਕਰੀ ਜਾਂਦੇ ਹਾਂ, ਨਿਰਇੱਛ ਬੰਦਗੀ ਕਰੀ ਜਾਂਦੇ ਹਾਂ, ਨਿਰਇੱਛ ਹੋ ਕੇ ਸੇਵਾ ਕਰੀ ਜਾਂਦੇ ਹਾਂ, ਨਿਸ਼ਕਾਮ ਦਾਨ ਕਰੀ ਜਾਂਦੇ ਹਾਂ, ਕੋਈ ਤਮੰਨਾ ਨਹੀਂ, ਕੋਈ ਮੰਗ ਨਹੀਂ, ਬੜੀ ਕਿਰਪਾ ਹੁੰਦੀ ਆ। ਜੇ ਮੋਹ ਦੀਆਂ ਤੰਦਾਂ ਵਿੱਚ ਆ ਕੇ ਫਸ ਜਾਂਗੇ, ਫਿਰ ਤਾਂ ਭਾਈ ਕੁਝ ਨਹੀਂ ਨਾ ਸਾਡੇ ਪੱਲੇ ਪੈਣਾ। ਹੁਣ ਇਹ ਦੁਨੀਆ ਵਿੱਚ ਬਹੁਤ ਥੋੜ੍ਹੇ ਲੋਕ ਆ ਜਿਹੜੇ ਇਸ ਤਰ੍ਹਾਂ ਨਿਸ਼ਕਾਮ ਬੰਦਗੀ ਕਰਦੇ ਆ, ਨਹੀਂ ਤਾਂ ਮੰਗਾਂ ਪਹਿਲਾਂ ਹੀ ਰੱਖ ਲੈਂਦੇ ਆ। ਸਾਡਾ ਸੰਸਾਰ ਵਿੱਚ ਕਿੰਨਾ ਮੋਹ ਆ, ਕਿੰਨਾ ਪਿਆਰ ਆ, ਕਿੰਨਾ ਸੱਚਾ, ਕਿੰਨਾ ਝੂਠਾ। ਇਹ ਮੋਹ ਦੇ ਕਰਕੇ ਅਸੀਂ ਦੁੱਖ ਭੋਗੀ ਜਾਂਦੇ ਹਾਂ। ਜਿਨ੍ਹਾਂ ਦਾ ਮੋਹ ਟੁੱਟ ਗਿਆ ਉਹ ਸੰਸਾਰ 'ਚ ਆ, ਉਹ ਸਾਰੇ ਲੋਕ ਉਹਨਾਂ ਦਾ ਮੋਹ ਕਰੀ ਜਾਂਦੇ ਆ। ਦੁਨੀਆ ਤਰਸਦੀ ਉਹਨਾਂ ਦੇ ਦਰਸ਼ਨ ਵਾਸਤੇ, ਇੱਕ ਇੱਕ ਪਲ ਘੜੀ ਦਰਸ਼ਨ ਹੋ ਜਾਵੇ, ਲਾਈਨਾਂ ਬਣਾ ਕੇ ਖੜ੍ਹੇ ਆ। ਐਸੇ ਮਹਾਨ ਆਤਮਾਵਾਂ ਨੇ। ਤਾਂ ਗੁਰਮੁਖ ਪਿਆਰਿਓ, ਤੂੰ ਵੀ ਭਾਈ ਆਪਦੇ ਪਰਦੇ ਸਾਰੇ ਜਿਹੜੇ ਆ ਨਾ ਦੂਰ ਕਰ ਦੇ। ਭੰਬੀਰੇ ਕੇ ਪਾਤ ਪਰਦੋ ਬਿਨ ਪੇਖੇ ਦੂਰ ਆਇਓ। ਜੇ ਭੰਬੀਰੀ ਦੇ ਪਰਦੇ ਜਿੰਨਾ ਵੀ ਉਹ ਤਿਤਲੀ ਦੇ ਖੰਭਾਂ ਜਿੰਨਾ ਵੀ ਪਤਲਾ ਹੰਕਾਰ ਆ ਗਿਆ ਵੀ ਇਹ ਦੁਨੀਆ ਮੈਨੂੰ ਸਨਮਾਨ ਦਿੰਦੀ ਆ, ਪਿਆਰ ਦਿੰਦੀ ਆ, ਹੰਕਾਰ ਆ ਗਿਆ ਵੀ ਮੈਂ ਕੁਝ ਹੈਗਾ, ਫਿਰ ਮੇਲੇ ਨਹੀਂ ਹੋਣੇ ਰੱਬ ਨਾਲ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਇਸ ਕਰਕੇ ਹੰਕਾਰ ਨਹੀਂ ਕਰਨਾ ਕਦੇ ਵੀ, ਇਹ ਗੱਲ ਯਾਦ ਰੱਖਣੀ ਆ। ਕੁਝ ਵੀ ਹੋ ਜੇ, ਕਹਿਣਾ ਪਰਮਾਤਮਾ ਹੀ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਉਹੀ ਬਲ ਬੁੱਧੀ ਦਾ ਦਾਤਾ, ਉਹਨੇ ਕਰਵਾ ਲਿਆ। ਫਿਰ ਮਾਲਕ ਬਹੁਤ ਕਿਰਪਾ ਕਰਦਾ ਜੀ, ਬਹੁਤ। ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖਾਲ, ਬਹੁਤ ਬਖਸ਼ਿਸ਼ ਹੋ ਜਾਂਦੀ ਆ। ਉਹ ਇੱਕ ਬੜੀ ਸੁੰਦਰ ਕਥਾ ਵੀ ਆਉਂਦੀ ਆ, ਜਦੋਂ ਰਾਜਾ ਗੋਪੀ ਚੰਦ ਤੇ ਭਰਥਰੀ ਜੀ ਜੋਗੀ ਹੋਏ ਆ, ਦੁਨੀਆ ਭੇਡਾਂ ਦੀ ਤਰ੍ਹਾਂ ਉਹਨਾਂ ਦੇ ਮਗਰ ਲੱਗ ਤੁਰੀ ਆ। ਲੋਕਾਂ ਦਾ ਪਤਾ ਕੀ ਖਿਆਲ ਸੀ, ਜਿਹੜੇ ਰਾਜ ਛੱਡ ਕੇ ਜੋਗੀ ਬਣ ਗਏ ਆ, ਰਾਜੇ ਸੀਗੇ ਪਹਿਲਾਂ, ਇਹ ਰਾਜ ਭਾਗ ਛੱਡ ਗਏ, ਹੁਣ ਜੋਗੀ ਬਣ ਗਿਆ, ਕਰਨੀ ਵਾਲੇ ਹੋਣਗੇ ਵੀ ਉਹਨਾਂ ਦੀ ਇੱਛਾ ਪੂਰੀ ਕਰ ਦੇਣਗੇ। ਦੇਖੋ ਹੁਣ ਇਹਨਾਂ ਵਿੱਚੋਂ ਪਰਮਾਰਥੀ ਗਾਹਕ ਤਾਂ ਕੋਈ ਵਿਰਲਾ ਹੁੰਦਾ, ਨਹੀਂ ਤਾਂ ਉਹ ਜਿੱਥੇ ਜਾਂਦੇ ਆ ਕੋਈ ਪੁੱਤ ਮੰਗਦਾ, ਕੋਈ ਧੀ, ਕੋਈ ਕੁਝ ਤੇ ਕੋਈ ਕੁਝ। ਉਹਨਾਂ ਮਨ ਵਿੱਚ ਕਿਹਾ ਵੀ ਇਹ ਮਾਣ ਵਡਿਆਈ ਨੂੰ ਤਾਂ ਅੱਗੇ ਛੱਡ ਕੇ ਆਏ ਆ, ਇਹ ਹੁਣ ਫੇਰ ਮਗਰ ਲੱਗ ਗਏ ਆ। ਇਹ ਸੋਚ ਕੇ ਉਹ ਸ਼ਹਿਰੋਂ ਬਾਹਰ ਇੱਕ ਘੁਮਿਆਰ ਦੇ ਘਰੇ ਜਾ ਕੇ ਠਹਿਰੇ ਆ। ਲੱਗੇ ਭਜਨ ਸਿਮਰਨ ਕਰਨ, ਜਿੱਥੇ ਇਤਰ ਹੁੰਦਾ ਖੁਸ਼ਬੂ ਵੀ ਆਉਂਦੀ ਆ। ਪਹਿਲੇ ਗੁਆਂਢ 'ਚ ਖਬਰ ਹੋਈ ਕਿ ਇੱਥੇ ਕੋਈ ਦੋ ਮਹਾਤਮਾ ਜੀ ਆਏ ਆ। ਫਿਰ ਹੋਰਾਂ ਨੂੰ ਪਤਾ ਲੱਗ ਗਿਆ। ਇਹ ਤੋਂ ਬਾਅਦ ਸ਼ਹਿਰ ਵਿੱਚ ਗੱਲ ਨਿਕਲੀ ਆ। ਹੁੰਦੇ ਹੁੰਦੇ ਰਾਜੇ ਦੇ ਕੰਨਾਂ ਤੱਕ ਪਹੁੰਚੀ ਆ ਵੀ ਸਾਡੇ ਸ਼ਹਿਰ ਵਿੱਚ ਮਹਾਤਮਾ ਜੀ ਆਏ ਹੋਏ ਆ।
ਰਾਜੇ ਨੇ ਕਿਹਾ, ਚਲੋ ਭਾਈ ਚੱਲ ਕੇ ਦਰਸ਼ਨ ਕਰ ਲਈਏ। ਹੁਣ ਰਾਜਾ ਤੁਰਿਆ, ਅਮੀਰ, ਵਜ਼ੀਰ, ਅਹਿਲਕਾਰ, ਬਹੁਤ ਸਾਰੀ ਰਈਅਤ, ਦੁਨੀਆ ਦੇ ਲੋਕ ਜਿਹੜੇ ਆ ਸ਼ਹਿਰਾਂ ਦੇ ਨਾਲ ਚੱਲੇ ਆ, ਦਰਸ਼ਨਾਂ ਨੂੰ ਆ ਗਏ ਆ। ਭਰਥਰੀ ਜੀ ਬਹੁਤ ਸਾਰੀ ਖਲਕਤ ਦਾ ਸ਼ੋਰ ਸੁਣ ਕੇ ਘੁਮਿਆਰ ਨੂੰ ਪੁੱਛਿਆ, ਜੀ ਰੌਲਾ ਕਾਹਦਾ ਪੈ ਰਿਹਾ ਹੈ? ਉਹ ਕਹਿੰਦਾ, ਇਹ ਅਸਲ ਦੇ ਵਿੱਚ ਨਾ ਇੱਥੋਂ ਦਾ ਰਾਜਾ ਜਿਹੜਾ ਆਪ ਜੀ ਦੇ ਦਰਸ਼ਨ ਲਈ ਭਰਥਰੀ ਜੀ ਆ ਰਿਹਾ ਅਤੇ ਨਾਲ ਲੁਕਾਈ ਆ, ਲੋਕ ਨੇ। ਅਤੇ ਭਰਥਰੀ ਅਤੇ ਗੋਪੀ ਚੰਦ ਕਹਿਣ ਲੱਗੇ, ਤਾਂ ਬੜਾ ਮਾੜਾ ਕੰਮ ਹੋਇਆ। ਲੱਗੇ ਸੋਚਣ ਕਿ ਹੁਣ ਕੀ ਕਰੀਏ, ਇਹ ਮੱਖੀਆਂ ਕਿਸ ਤਰ੍ਹਾਂ ਹਟਣਗੀਆਂ। ਇੱਕ ਮਨ ਦੇ ਵਿੱਚ ਨਾ ਤਰਕੀਬ ਆਈ ਆ, ਕੋਈ ਯੋਜਨਾ ਆਈ ਆ, ਸਲਾਹ ਕੀਤੀ ਅਤੇ ਚੁੱਪ ਕਰ ਗਏ। ਚੁੱਪ ਕਰਕੇ ਜਦੋਂ ਬਹਿ ਗਏ, ਇੰਨੇ 'ਚ ਆ ਗਿਆ ਰਾਜਾ, ਵਜ਼ੀਰ, ਲੋਕ ਆ ਗਏ, ਆਪਣੀ ਆਪਣੀ ਜਗ੍ਹਾ ਬਹਿ ਗਏ ਆ ਅਤੇ ਉਡੀਕਣ ਲੱਗੇ ਕਿ ਇਹ ਦੋ ਮਹਾਤਮਾ ਗੋਪੀ ਚੰਦ ਅਤੇ ਭਰਥਰੀ ਹੁਣ ਸਾਨੂੰ ਦਰਸ਼ਨ ਦੇਣਗੇ। ਤਾਂ ਇਹ ਦੋਨੋਂ ਆ ਕੇ ਨਾ ਇੱਕ ਦੂਜੇ ਨੂੰ ਉੱਚੀ ਉੱਚੀ ਬੋਲਣ ਲੱਗੇ ਆ। ਪਹਿਲਾ ਕਹਿੰਦਾ ਵੀ ਗੋਪੀ ਚੰਦ, ਮੈਂ ਭਿੱਖਿਆ ਲੈਣ ਜਾਊਂਗਾ ਨਗਰ ਦੇ ਵਿੱਚ, ਭੀਖ ਮੰਗਣ ਮੈਂ ਜਾਊਂਗਾ, ਗਜਾ ਲੈਣ, ਰੋਟੀਆਂ ਲੈਣ ਵਾਸਤੇ। ਅਤੇ ਭਰਥਰੀ ਕਹਿੰਦਾ, ਨਹੀਂ, ਕੱਲ੍ਹ ਤੂੰ ਗਿਆ ਸੀਗਾ, ਤੂੰ ਤਾਂ ਸਾਰਾ ਹਲਵਾ ਜਿਹੜਾ ਲਿਆਇਆ ਸੀ ਇਕੱਲਾ ਹੀ ਖਾ ਗਿਆ ਸੀ, ਅੱਜ ਮੈਂ ਜਾਊਂਗਾ। ਅਤੇ ਗੋਪੀ ਚੰਦ ਕਹਿਣ ਲੱਗਾ, ਪਰਸੋਂ ਤੂੰ ਗਿਆ ਸੀ, ਤੂੰ ਮਾਲ ਪੂੜੇ ਤੈਨੂੰ ਮਿਲੇ ਸੀ, ਸਾਰੇ ਹੀ ਇਕੱਲਾ ਹੀ ਖਾ ਗਿਆ ਸੀਗਾ ਅਤੇ ਤੂੰ ਖੀਰ ਵੀ ਖਾਧੀ ਸੀ। ਅਤੇ ਇੱਕ ਨੇ ਫਿਰ ਉਹ ਡੰਡਾ ਫੜ ਲਿਆ, ਇੱਕ ਨੇ ਫੌੜੀ ਫੜ ਲਈ, ਲੱਗੇ ਇੱਕ ਦੂਜੇ ਨਾਲ ਲੜਾਈ। ਤਾਂ ਇਹਨਾਂ ਨੇ ਨਕਲੀ ਕੀਤੀ ਆ ਨਾ ਦਿਖਾਉਣ ਵਾਸਤੇ ਲੋਕਾਂ ਨੂੰ। ਤਾਂ ਜਦੋਂ ਲੜ ਪਏ ਆਪਸ ਵਿੱਚ, ਰਾਜਾ ਕਹਿੰਦਾ ਇਹ ਚੰਗੇ ਮਹਾਤਮਾ ਨੇ ਜਿਹੜੇ ਖਾਣ ਤੋਂ ਹੀ ਲੜੀ ਜਾਂਦੇ ਆ, ਚਲੋ ਭਾਈ ਚੱਲੀਏ ਇੱਥੋਂ, ਇਹਨਾਂ ਕੋਲੋਂ ਕੀ ਮਿਲਣਾ। ਲੋਕਾਂ ਨੇ ਹੱਸ ਕੇ ਤਾੜੀ ਮਾਰੀ, ਸਾਰੇ ਘਰਾਂ ਨੂੰ ਆ ਗਏ ਆ। ਹੁਣ ਉਹ ਦੋਨੋਂ ਜਦੋਂ ਚਲੇ ਗਏ ਸਾਰੇ ਲੋਕ, ਮਹਾਤਮਾ ਕਹਿਣ ਲੱਗੇ ਸੁਖਾਲੇ ਹੋ ਗਏ, ਮੱਖੀਆਂ ਝੜ ਗਈਆਂ। ਇਹ ਮੱਖੀਆਂ ਸੀ ਜਿਨ੍ਹਾਂ ਨੇ ਸਾਡੇ ਤੋਂ ਦੁਨੀਆ ਦੀਆਂ ਦਾਤਾਂ ਮੰਗਣੀਆਂ ਸੀ, ਅਸੀਂ ਇਕਾਂਤ ਲੱਭੀ ਜਾਂਦੇ ਹਾਂ ਵੀ ਬੈਠ ਕੇ ਭਜਨ ਬੰਦਗੀ ਕਰੀਏ। ਤਾਂ ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਦੇਖੋ, ਇਹ ਦ੍ਰਿਸ਼ਟਾਂਤ ਹੁੰਦੇ ਆ ਸੰਗਤ ਜੀ, ਮਹਾਂਪੁਰਖ ਦ੍ਰਿਸ਼ਟਾਂਤ ਦਿੰਦੇ ਆ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਉਣ ਦੇ ਮਹੀਨੇ ਵਿੱਚ ਭਾਈ ਦੇਖੋ ਉਹ ਭਾਗਾਂ ਵਾਲੇ ਆ ਜਿਹੜੇ ਨਾਮ ਦੀ ਦਾਤ ਮੰਗਦੇ ਆ ਗੁਰੂ ਕੋਲੋਂ। ਨਾਮ ਦੀ ਦਾਤ ਹੁਣ ਵਿਰਲੇ ਹੀ ਮੰਗਦੇ ਆ। ਇਸ ਕਰਕੇ ਕਿੰਨੇ ਦ੍ਰਿਸ਼ਟਾਂਤ ਮਹਾਂਪੁਰਖਾਂ ਨੇ ਦੇ ਦਿੱਤੇ ਆ, ਗੱਲ ਤਾਂ ਸਮਝਣ ਦੀ ਆ। ਅਤੇ ਉਹ ਰਾਗੀ ਸਿੰਘ ਸ਼ਬਦ ਵੀ ਪੜ੍ਹਦੇ ਹੁੰਦੇ ਆ, ਸਾਵਣ ਆਇਆ ਹੇ ਸਖੀ ਜਲ ਹਰ ਬਰਸਣ ਹਾਰ। ਹੇ ਸਖੀ, ਸਾਉਣ ਦਾ ਮਹੀਨਾ ਆ ਗਿਆ, ਭਾਵ ਨਾਮ ਦੀ ਵਰਖਾ ਦਾ ਸਮਾਂ ਆ ਗਿਆ, ਬੱਦਲ ਵਰਾਊ ਹੋ ਗਿਆ, ਭਾਵ ਗੁਰੂ ਤਾਂ ਮਿਹਰ ਕਰੀ ਜਾਂਦਾ। ਨਾਨਕ ਸੁਖ ਸਵਨ ਸੁਹਾਗਣੀ ਜਿਨ ਸੈ ਨਾਲ ਪਿਆਰ। ਵੀ ਇਹ ਜਿਨ੍ਹਾਂ ਜਿਨ੍ਹਾਂ ਨੇ ਵੀ ਪਿਆਰ ਬਣਾ ਲਿਆ ਰੱਬ ਦੇ ਨਾਲ, ਉਹ ਭਾਗਾਂ ਵਾਲੀਆਂ ਨੇ ਅਤੇ ਉਹਨਾਂ ਦੇ ਅੰਦਰ ਤਾਂ ਬਹੁਤ ਜ਼ਿਆਦਾ ਪਿਆਰ ਹੈ। ਅਤੇ ਫਿਰ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਕੀ ਕਹਿੰਦੇ ਆ, ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ ਹੋਏ। ਐ ਸਖੀ, ਸਾਉਣ ਦਾ ਮਹੀਨਾ ਆ ਗਿਆ, ਗੁਰੂ ਵੱਲੋਂ ਨਾਮ ਅੰਮ੍ਰਿਤ ਦੀ ਵਰਖਾ ਹੋਈ ਜਾਂਦੀ ਹੈ, ਰੱਬ ਦੇ ਨਾਂ ਨੂੰ ਹਿਰਦੇ 'ਚ ਪਰੋ ਲਓ ਜੀ।
ਨਾਨਕ ਝੂਰ ਮਰੇ ਦੁਹਾਗਣੀ ਜਿਨ ਅਵਰੀ ਲਾਗਾ ਨੇਹੁ। ਜਿਨ੍ਹਾਂ ਦਾ ਪਿਆਰ ਰੱਬ ਨੂੰ ਛੱਡ ਕੇ ਹੋਰਾਂ ਨਾਲ ਆ, ਉਹ ਮੰਦ ਭਾਗਣਾ ਦੁਖੀ ਹੁੰਦੀਆਂ, ਉਹ ਰੋਂਦੀਆਂ ਨੇ, ਕੁਰਲਾਉਂਦੀਆਂ ਨੇ, ਇਸੇ ਤਰ੍ਹਾਂ ਹੀ ਮਰ ਜਾਂਦੀਆਂ ਨੇ। ਗੁਰਮੁਖੋ, ਇਹ ਸਾਵਣ ਦੇ ਮਹੀਨੇ ਦਾ ਉਪਦੇਸ਼ ਹੈ, ਪੱਲੇ ਬੰਨ੍ਹੀਏ। ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਜੀ। ਇਹ ਸਾਵਣ ਦਾ ਮਹੀਨਾ ਸਰਬੱਤ ਸੰਗਤਾਂ ਲਈ ਖੁਸ਼ੀਆਂ ਖੇੜਿਆਂ ਭਰਿਆ ਬਤੀਤ ਹੋਵੇ। ਮਹਾਰਾਜ ਸਾਨੂੰ ਆਪਦੇ ਚਰਨਾਂ ਨਾਲ ਜੋੜੀ ਰੱਖਣ, ਨਾਮ ਦੀ ਬਖਸ਼ਿਸ਼ ਕਰਨ। ਇਹ 5 ਗੱਲਾਂ ਯਾਦ ਰੱਖਣੀਆਂ। ਬਲ ਬੁੱਧੀ ਦਾ ਦਾਤਾ ਵਾਹਿਗੁਰੂ ਨੂੰ ਜਾਣਨਾ ਹੈ, ਗੁਰੂ ਕੋਲੋਂ ਨਾਮ ਮੰਗਣਾ ਹੈ, ਸੰਗਤ ਕਰਨੀ ਆ, ਸੰਗਤ ਵਿੱਚ ਜਾ ਕੇ ਜੋ ਕਿਹਾ ਜਾਂਦਾ ਅਮਲ ਕਮਾਉਣਾ, ਬੁਰੀਆਂ ਆਦਤਾਂ ਛੱਡਣੀਆਂ ਨੇ, ਨਾਮ ਜਪਣਾ ਹੈ। ਰਸਨਾ ਜਪਤੀ ਤੂੰ ਹੀ ਤੂੰ ਹੀ। ਇਹ 5 ਗੱਲਾਂ ਜੇ ਅਸੀਂ ਕਮਾ ਲਾਂਗੇ, ਇੱਕ ਚੁੱਪ ਹਜ਼ਾਰ ਸੁੱਖ। ਕਈ ਦ੍ਰਿਸ਼ਟਾਂਤ ਦੇ ਦਿੱਤੇ ਆ ਜੀ ਸਾਖੀਆਂ ਦੁਆਰਾ। ਉਮੀਦ ਕਰਦੇ ਹਾਂ ਆਪ ਜੀ ਇਹਨਾਂ ਸਾਖੀਆਂ ਨੂੰ ਜ਼ਰੂਰ ਆਪਦੀ ਜ਼ਿੰਦਗੀ ਵਿੱਚ ਕਮਾਓਗੇ। ਭੁੱਲ ਚੁੱਕ ਦੀ ਖਿਮਾ ਜੀ। ਸਾਵਣ ਆਇਆ ਹੇ ਸਖੀ ਕੰਤੈ ਚਿੱਤ ਕਰੇ ਹੋ, ਨਾਨਕ ਝੂਰ ਮਰਹਿ ਦੁਹਾਗਣੀ ਜਿਨ ਅਵਰੀ ਲਾਗਾ ਨੇਹੁ। ਸਾਵਣ ਆਇਆ ਹੇ ਸਖੀ ਜਲ ਹਰ ਵਰਸਨ ਹਾਰ, ਨਾਨਕ ਸੁਖ ਸਵਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।